ਕਿਉਂਕਿ ਬੜੇ ਫੁੱਲਾਂ ਦੇ ਹਾਰ ਉਹਨਾਂ ਦੇ ਵੀ ਪਾ ਕੇ ਦੇਖ ਲਏ, ਪਰ ਉਹ ਫੁੱਲਾਂ ਦੇ ਹਾਰਾਂ ਦੇ ਕਾਬਲ ਨਹੀਂ। ਉਹਨਾਂ ਨੇ ਲੁੱਟਿਆ ਸਾਨੂੰ, ਉਹਨਾਂ ਨੇ ਸਾਡੇ ਧੀਆਂ ਪੁੱਤਾਂ ਬਾਰੇ ਨਹੀਂ ਸੋਚਿਆ, ਉਹਨਾਂ ਨੇ ਆਪਣੇ ਧੀਆਂ ਪੁੱਤ ਭਤੀਜੇ ਸਾਲੇ ਜੀਜੇ ਸੋਚੇ। ਇਸ ਕਰਕੇ ਅੱਜ ਉਹਨਾਂ ਦਾ ਇਹ ਹਾਲ ਹੈ ਕਿ ਉਹਨਾਂ ਨੂੰ ਲੋਕ ਆਉਣ ਨਹੀਂ ਦਿੰਦੇ ਗਲੀਆਂ 'ਚ, ਉਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਆਪਣੇ ਮੁਹੱਲਿਆਂ 'ਚ। ਆਹ ਫਰਕ ਹੈ, ਆਹ ਫਰਕ ਹੈ ਬਸ। ਮੈਂ 2.25 ਸਾਲ ਹੋ ਗਏ 43,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 43,000। ਔਰ ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ ਲੱਗਦਾ। ਆ ਸਾਡੇ ਬੂਥ ਇੰਚਾਰਜ ਬੈਠੇ ਨੇ ਸਾਡੇ, ਤੁਸੀਂ ਦੱਸ ਦਿਓ ਕਿਸੇ ਦਾ ਪੈਸਾ ਲੱਗਿਆ ਹੋਵੇ ਕਿਤੇ ਇੱਥੇ, ਕਿਸੇ ਨੂੰ ਸਿਫਾਰਿਸ਼ ਲਾਉਣੀ ਪਈ ਹੋਵੇ। ਬਾ ਮੈਂ ਇਹੀ ਬੇਨਤੀ ਕਰਦਾ, ਮਾਵਾਂ ਬੈਠੀਆਂ ਨੇ, ਕਿਉਂਕਿ ਰੋਜ਼ਗਾਰ ਬਹੁਤ ਵੱਡੀ ਚੀਜ਼ ਹੈ। ਹਰੇਕ ਮਾਂ ਸੁੱਖ ਸੁੱਖਦੀ ਹੈ, ਮੇਰੇ ਧੀ ਪੁੱਤ ਨੂੰ ਨੌਕਰੀ ਮਿਲੇ ਸਰਕਾਰੀ। ਤੇ ਸਵੇਰੇ ਮਾਂ ਜਦੋਂ ਵੀ ਕਿਤੇ ਪੇਪਰ ਦੇਣ ਜਾਂਦਾ ਬੱਚਾ ਜਾਂ ਕਿਸੇ ਇੰਟਰਵਿਊ ਤੇ ਜਾਂਦਾ, ਖੰਡ ਵਾਲਾ ਦਹੀਂ ਉਹਦੇ ਮੂੰਹ 'ਚ ਪਾ ਕੇ ਭੇਜਦੀ ਹੈ, ਜਾ ਪੁੱਤ ਨੌਕਰੀ ਲੈ ਕੇ ਆ, ਭੈਣ ਦਾ ਵਿਆਹ ਕਰਾਂਗੇ, ਕਬੀਲਦਾਰੀ ਆਪਣੀ ਲੀਹ ਤੇ ਚੜ੍ਹ ਜੂਗੀ। ਸੋ ਮੈਂ ਇਹੀ ਅਰਦਾਸ ਪ੍ਰਮਾਤਮਾ ਨੂੰ ਕਰਦਾ ਹੁੰਨਾ, ਪ੍ਰਮਾਤਮਾ ਮੇਰੇ ਹੱਥੋਂ ਇਹੋ ਜਿਹੇ ਫੈਸਲੇ ਕਰਾਈ ਕਿ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਬੁਝੇ ਨਾ, ਅੱਗ ਜਲੇ, ਅੱਗ ਬਲੇ, ਖੁਸ਼ੀਆਂ ਦੇ ਦੀਵੇ, ਤਰੱਕੀਆਂ ਦੇ ਦੀਵੇ ਜਲਣ। ਬਹੁਤ ਬਹੁਤ ਧੰਨਵਾਦ। ਵਾਹ ਜੀ ਵਾਹ, ਇਹ ਤੁਹਾਡਾ ਜੋਸ਼ ਹੈ। ਤੁਹਾਡਾ ਦਿਲ ਕਰੇ ਤਾਂ ਇੱਥੇ ਹੀ ਮਸ਼ੀਨਾਂ ਮੰਗਾ ਲਓ ਵੀ ਅੱਜ ਹੀ ਪਵਾ ਲਓ ਸੱਤਾਂ ਵੋਟਾਂ। 10 ਤਰੀਕ ਤੱਕ ਕਾਬੂ ਰੱਖੋ ਜਜ਼ਬਾਤਾਂ ਤੇ। 10 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਸ਼ੁਰੂ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਬੱਚਿਆਂ ਨੂੰ ਕਹੋ ਪੜ੍ਹਨਗੇ, ਨੰਬਰ ਲੈ ਕੇ ਆਉਣਗੇ। ਔਰ ਇਹ ਹੋ ਨਹੀਂ ਸਕਦਾ ਕਿ 500 ਚੋਂ 480 ਨੰਬਰਾਂ ਵਾਲਾ ਰਹਿ ਗਿਆ ਕਿਉਂਕਿ ਉਹਦੇ ਬਾਪ ਕੋਲੇ ਪੈਸੇ ਨਹੀਂ ਸੀ ਜਾਂ ਉਹਦੇ ਬਾਪ ਕੋਲੇ ਕੋਈ ਸਿਫਾਰਿਸ਼ ਨਹੀਂ ਸੀ, ਕੋਈ 400 ਨੰਬਰਾਂ ਵਾਲਾ ਨੌਕਰੀ ਲੈ ਗਿਆ। ਇਹ ਨਹੀਂ ਹੋ ਸਕਦਾ। ਨਾ ਕੋਈ ਪੇਪਰ ਲੀਕ ਹੋਊਗਾ, ਨਾ ਕੋਈ ਪੇਪਰ ਲੀਕ ਹੋਊਗਾ। ਜਿਹੜਾ ਕੰਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ 'ਚ ਹੋਊਗਾ ਉਹ ਠੀਕ ਹੋਊਗਾ। ਬਿਜਲੀ ਦੇ ਬਿੱਲ, ਬੜੇ ਬਿੱਲ ਆਉਂਦੇ ਸੀ, ਇਸ ਵਾਰ 600 ਯੂਨਿਟਾਂ 2 ਮਹੀਨਿਆਂ ਦੀਆਂ ਮਾਫ ਨੇ। ਬਹੁਤ ਸਾਰੇ ਘਰਾਂ ਦਾ ਬਿਜਲੀ ਦਾ ਬਿੱਲ ਮਾਫ ਹੋ ਗਿਆ ਹੋਣਾ, ਜ਼ੀਰੋ ਬਿੱਲ ਆਉਂਦਾ ਹੋਣਾ। ਵੀਰੋ ਪਤਾ ਕੀ ਹੈ, 3-3 4-4 ਹਜ਼ਾਰ ਰੁਪਈਆ ਜੇ ਬਿਜਲੀ ਦੇ ਬਿੱਲ ਦਾ ਬਚਣ ਲੱਗ ਗਿਆ, ਕਬੀਲਦਾਰੀ ਲੀਹ ਤੇ ਚੜ੍ਹ ਜਾਂਦੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਨੂੰ ਇੱਕ ਪਰਿਵਾਰ ਮਿਲਿਆ, ਮੈਂ ਜਹਾਜ਼ ਦੇ ਵਿੱਚ ਜਾ ਰਿਹਾ ਸੀ ਦਿੱਲੀ ਨੂੰ ਚੰਡੀਗੜ੍ਹੋਂ। ਇੱਕ ਬੇਟੀ ਸੀ, ਉਹਦੀ ਮਾਂ ਸੀ ਨਾਲ, ਉਹਦੀ 70 ਸਾਲ ਦੀ ਦਾਦੀ ਸੀ ਨਾਲ, ਉਹਦਾ ਭਰਾ ਸੀ ਤੇ ਉਹਦੀ ਭਾਬੀ ਸੀ। ਨਵਾਂ ਵਿਆਹ ਹੋਇਆ ਹੋਣਾ ਕਿਉਂਕਿ ਕੁੜੀ ਨੇ ਚੂੜਾ ਪਾਇਆ ਹੋਇਆ ਸੀ। ਤੇ ਉਹ ਮੈਨੂੰ ਕਹਿੰਦੀ, ਵੀਰ ਜੀ, ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ। ਮੈਂ ਕਿਹਾ ਵੀ ਕਿਵੇਂ? ਕਹਿੰਦੀ, ਬਾਈ ਗੱਲ ਸੁਣ ਲਓ, ਗੱਲ ਸੁਣ ਲਓ। ਅੱਜ ਮੇਰੀ ਜ਼ਿੰਦਗੀ ਦਾ, ਕਹਿੰਦੀ, ਬਹੁਤ ਵੱਡਾ ਦਿਨ ਹੈ। ਕਹਿੰਦੀ, ਇਹ ਤੁਸੀਂ ਬਣਾਇਆ। ਮੈਂ ਕਿਹਾ, ਭੈਣੇ, ਮੈਂ ਦੱਸ ਦੇ ਮੈਨੂੰ, ਮੈਂ ਕਿੱਥੇ ਕੰਮ ਆ ਸਕਿਆ ਤੇਰੇ, ਕੀ ਕੀ ਹੋਇਆ? ਕਹਿੰਦੀ, ਤੁਸੀਂ ਮੈਨੂੰ ਪਟਵਾਰੀ ਲਾਤਾ, ਮੈਨੂੰ ਸਰਕਾਰੀ ਨੌਕਰੀ ਮਿਲ ਗਈ ਪਟਵਾਰੀ ਦੀ, ਤੇ ਮੈਨੂੰ ਆ 3-4 ਦਿਨ ਪਹਿਲਾਂ ਤਨਖਾਹ ਮਿਲੀ ਹੈ ਪਹਿਲੀ, ਪਟਵਾਰੀ ਦੀ ਤੌਰ ਤੇ ਮੈਨੂੰ ਤਨਖਾਹ ਮਿਲੀ ਹੈ। ਕਹਿੰਦੀ, ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ, ਆਪਣੀ ਦਾਦੀ ਨਾਲ ਵੀ, ਆਪਣੇ ਪਰਿਵਾਰ ਨਾਲ, ਕਿ ਜਿੱਦਾਂ ਮੈਨੂੰ ਸਰਕਾਰੀ ਨੌਕਰੀ ਮਿਲੀ ਤੇ ਪਹਿਲੀ ਤਨਖਾਹ ਨਾਲ ਮੈਂ ਆਪਣੇ ਸਾਰੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦੇ ਕੇ ਲਗਾਉਂਗੀ, ਜਹਾਜ਼।